ਮੈਡੀਕਲ ਕਰਵਾਇਆ ਗਿਆ ਹੈ ਸੰਤ ਰਾਮਪਾਲ ਦਾ। ਉਹਨਾਂ ਨੂੰ ਬੀਤੀ ਰਾਤ 9:15 ਵਜੇ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਦਾ ਮੈਡੀਕਲ ਕਰਵਾਇਆ ਗਿਆ। ਮੈਡੀਕਲ ਦੇ ਵਿੱਚ ਉਹਨਾਂ ਦੀ ਹਾਲਤ ਸਥਿਰ ਪਾਈ ਗਈ ਹੈ। ਮੈਡੀਕਲ ਕਰਵਾਇਆ ਗਿਆ ਸੰਤ ਰਾਮਪਾਲ, ਜਿਨ੍ਹਾਂ ਨੂੰ ਕਾਫੀ ਮੁਸ਼ੱਕਤ ਤੋਂ ਬਾਅਦ ਪੁਲਿਸ ਨੇ ਗ੍ਰਿਫਤਾਰ ਕੀਤਾ। ਬੀਤੀ ਰਾਤ 9:15 ਵਜੇ ਗ੍ਰਿਫਤਾਰ ਕੀਤਾ ਗਿਆ, ਜਿਸ ਤੋਂ ਬਾਅਦ ਉਹਨਾਂ ਦਾ ਮੈਡੀਕਲ ਕਰਵਾਇਆ ਗਿਆ ਅਤੇ ਮੈਡੀਕਲ ਦੇ ਵਿੱਚ ਉਹਨਾਂ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ। ਹਾਲਾਂਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜਿੰਨੀ ਵਾਰ ਵੀ ਪੇਸ਼ੀ ਹੋਈ ਹੈ ਸੰਤ ਰਾਮਪਾਲ ਦੀ, ਹਮੇਸ਼ਾ ਉਹਨਾਂ ਦੇ ਵਕੀਲ ਵੱਲੋਂ ਇਹੀ ਹਵਾਲਾ ਦਿੱਤਾ ਗਿਆ ਹੈ ਕਿ ਸੰਤ ਰਾਮਪਾਲ ਦੀ ਤਬੀਅਤ ਠੀਕ ਨਹੀਂ ਹੈ। ਹਾਲਾਂਕਿ ਹਾਈ ਕੋਰਟ ਨੇ ਹਾਲ ਹੀ ਵਿੱਚ ਇਸ ਨੂੰ ਬਹਾਨਾ ਕਰਾਰ ਦਿੱਤਾ ਸੀ। ਹਾਈ ਕੋਰਟ ਨੇ ਕਿਹਾ ਸੀ ਸੰਤ ਰਾਮਪਾਲ ਦਾ ਮੈਡੀਕਲ ਇੱਕ ਬਹਾਨਾ ਹੈ, ਜਿਸ ਤੋਂ ਬਾਅਦ ਬੀਤੀ ਰਾਤ ਜਦੋਂ ਗ੍ਰਿਫਤਾਰ ਕੀਤਾ ਗਿਆ, ਸਭ ਤੋਂ ਪਹਿਲਾਂ ਮੈਡੀਕਲ ਦੇ ਲਈ ਲਿਜਾਇਆ ਗਿਆ ਸੰਤ ਰਾਮਪਾਲ ਨੂੰ। ਮੈਡੀਕਲ ਦੇ ਵਿੱਚ ਉਹਨਾਂ ਦੀ ਹਾਲਤ ਬਿਲਕੁਲ ਸਥਿਰ ਦੱਸੀ ਜਾ ਰਹੀ ਹੈ। ਸੰਤ ਰਾਮਪਾਲ ਦੇ ਨਾਲ ਅੱਜ ਮੀਡੀਆ ਨੇ ਕੁਝ ਗੱਲਬਾਤ ਵੀ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਤਮਾਮ ਆਪਣੇ ਉੱਤੇ ਲੱਗੇ ਹੋਏ ਇਲਜ਼ਾਮਾਂ ਨੂੰ ਨਕਾਰਿਆ ਹੈ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਮੈਨੂੰ ਝੂਠਾ ਫਸਾਇਆ ਜਾ ਰਿਹਾ ਹੈ, ਮੇਰੇ ਤੇ ਜਿੰਨੇ ਵੀ ਇਲਜ਼ਾਮ ਲੱਗੇ ਨੇ ਉਹ ਗਲਤ ਨੇ। ABP Sanjha ਪੱਤਰਕਾਰ ਸਰਬਜੀਤ ਸਿੰਘ ਫੋਨ ਲਾਈਨ ਜ਼ਰੀਏ ਸਾਡੇ ਨਾਲ ਜੁੜੇ ਹੋਏ ਨੇ। ਸਰਬਜੀਤ, ਕੀ ਕੁਝ ਸਾਫ਼ ਹੋਇਆ ਹੈ ਸੰਤ ਰਾਮਪਾਲ ਦੇ ਮੈਡੀਕਲ 'ਚ?
ਦੇਖੋ, ਫਿਲਹਾਲ ਜੋ ਹੈ ਮੈਡੀਕਲ ਨਹੀਂ ਕਰਵਾਇਆ ਜਾ ਰਿਹਾ। ਇਹਨਾਂ ਨੂੰ ਜਿਹੜਾ ਹੈ ਉਹ Panchkula ਦੇ ਸੈਕਟਰ 5 ਪੁਲਿਸ ਸਟੇਸ਼ਨ ਹੈ, ਉੱਥੇ ਇਹਨਾਂ ਨੂੰ ਲਿਆਂਦਾ ਗਿਆ ਹੈ ਸਿੱਧਾ ਹਸਪੀਟਲ ਤੋਂ, ਔਰ ਇਸ ਤੋਂ ਬਾਅਦ ਇਹਨਾਂ ਨੂੰ 2 ਵਜੇ ਦੀ ਅਦਾਲਤ ਪੇਸ਼ੀ ਹੈ ਇਹਨਾਂ ਦੀ, 2 ਵਜੇ ਉੱਥੇ ਲਿਜਾਇਆ ਜਾਏਗਾ ਔਰ 12:50 ਦੇ ਆਸ-ਪਾਸ ਇਹਨਾਂ ਨੂੰ ਇੱਥੋਂ ਕੱਢਿਆ ਜਾਵੇਗਾ ਔਰ ਉਸ ਤੋਂ ਬਾਅਦ ਸਿੱਧਾ ਚੰਡੀਗੜ੍ਹ ਲਿਜਾਇਆ ਜਾਏਗਾ ਔਰ ਚੰਡੀਗੜ੍ਹ ਜਾ ਕੇ ਇਹਨਾਂ ਨੂੰ ਜੋ ਅਦਾਲਤ ਹੈ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ, ਉੱਥੇ ਪੇਸ਼ ਕੀਤਾ ਜਾਵੇਗਾ। ਸੁਰੱਖਿਆ ਦੇ ਕਾਫੀ ਜਿਹੜੇ ਹੈ ਉਹ ਪ੍ਰਬੰਧ ਬਹੁਤ ਮਜ਼ਬੂਤ ਕੀਤੇ ਗਏ ਹੈਗੇ ਨੇ ਔਰ ਉਸੇ ਦੇ ਚਲਦੇ ਹੋਏ ਜੋ ਹੈ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਹਰਿਆਣਾ ਪੁਲਿਸ ਜੋ ਹੈ ਕੋਈ ਵੀ ਐਸੀ ਢਿੱਲ ਨਹੀਂ ਛੱਡਣਾ ਚਾਹੁੰਦੀ ਕਿ ਜਿਹਦੇ ਨਾਲ ਕਿ ਲੋਕਾਂ ਨੂੰ ਪਰੇਸ਼ਾਨੀ ਹੋਵੇ। ਔਰ ਖਾਸ ਗੱਲ ਇਹ ਵੀ ਹੈ ਕਿ ਸੰਤ ਰਾਮਪਾਲ ਨੂੰ ਕੋਈ VIP treatment ਨਹੀਂ ਮਿਲ ਰਿਹਾ, ਸਿਰਫ ਇੱਕ ਆਮ ਜੋ ਕੈਦੀਆਂ ਦੀ ਤਰ੍ਹਾਂ, ਇੱਕ ਆਮ ਅਪਰਾਧੀ ਦੀ ਤਰ੍ਹਾਂ ਗੱਡੀਆਂ 'ਚ ਜਿਸ ਗੱਡੀ 'ਚ ਲੈ ਕੇ ਜਾਇਆ ਜਾਂਦਾ, ਉਸੇ ਗੱਡੀ ਦੇ ਵਿੱਚ ਸੰਤ ਰਾਮਪਾਲ ਨੂੰ ਅਦਾਲਤ 'ਚ ਪੁਲਿਸ ਪੇਸ਼ ਕਰੇਗੀ।